ਹਾਂਜੀ ਸਰ, ਕੀ ਨਾਮ ਹੈ?
ਗੁਰਦਰਸ਼ਨ ਸਿੰਘ ਕਾਲਜੀ ਟੇਲਰ ਜੀ, ਕੋਟਕਪੂਰਾ। ਲਾਡੀ ਸਾਈਂ ਵੈਲਫੇਅਰ ਕਲੱਬ ਕੋਟਕਪੂਰਾ। ਅਸੀਂ ਮੈਡੀਕਲ ਗੋਬਿੰਦ ਕਾਲਜ ਮੈਡੀਕਲ, ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕਾਲਜ ਮੈਡੀਕਲ ਵਿਖੇ ਇੱਥੇ ਲੰਗਰ ਲਾਇਆ। ਇਸ ਰਮਨ ਪ੍ਰਧਾਨ ਜੀ ਉਹਨਾਂ ਦੇ ਕਿਰਪਾ ਨਾਲ, ਇਹਨਾਂ ਦੇ ਸਹਿਯੋਗ ਨਾਲ, ਰਮਨ ਹੋਣਾਂ ਦੇ ਨੌਜਵਾਨ ਪੀੜ੍ਹੀ ਦੇ ਜਿੰਨੇ ਵੀ ਲੋੜਵੰਦ ਬੰਦੇ ਇੱਥੇ ਕੋਈ ਆਉਂਦਾ ਹੈ, ਜਿਹਨੂੰ ਰੋਟੀ ਦੀ ਲੋੜ ਹੈ, ਕੋਈ ਚੀਜ਼ ਕਿਸੇ ਚੀਜ਼ ਦੀ ਲੋੜ ਹੈ, ਉਹ ਅਸੀਂ ਹਾਜ਼ਰ ਕਰਦੇ ਹਾਂ।
ਜੀ, ਸਾਡਾ ਕਲੱਬ ਬਣਿਆ ਹੋਇਆ ਜੀ ਬਾਬਾ ਲਾਡੀ ਸਾਈਂ ਵੈਲਫੇਅਰ ਕਲੱਬ ਰਜਿਸਟਰਡ ਕੋਟਕਪੂਰਾ ਤੋਂ। ਅਸੀਂ ਹਰ ਹੀ ਮੰਥ ਇੱਥੇ ਲੰਗਰ ਲਗਾਉਂਦੇ ਆ ਜੀ। ਸਾਡਾ ਇਹ ਲੰਗਰ ਬਣਦਾ ਵੀਹ ਤਰੀਕ ਦਾ ਸੀ, ਪਰ ਅਸੀਂ ਇਹ ਲੰਗਰ ਛੱਬੀ ਤਰੀਕ ਨੂੰ ਲਗਾਇਆ। ਅੱਜ ਸਾਡੇ ਸਾਈਂ ਲਾਡੀ ਸ਼ਾਹ ਸਰਕਾਰ, ਉਹਨਾਂ ਦਾ ਬਰਥਡੇ ਹੈ ਜੀ। ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਅਸੀਂ ਇਹ ਲੰਗਰ ਲਗਾਇਆ ਜੀ।
ਇਹ ਕੋਟਕਪੂਰੇ ਤੋਂ ਸਾਡੀ ਜੋ ਸੰਸਥਾ ਆ, ਮਹੀਨੇਵਾਰ ਲੰਗਰ ਲਗਾਉਂਦੀ ਹੈ ਜੀ। ਉਸੇ ਤਹਿਤ ਅਸੀਂ ਸਾਈਂ ਜੀ ਦੇ ਜਨਮ ਦਿਨ ਤੇ ਅੱਜ ਲੰਗਰ ਲਗਾ ਰਹੇ ਹਾਂ ਜੀ। ਸਾਡੇ ਪ੍ਰਧਾਨ ਸਾਹਿਬ ਕੋਲਜੇਟ ਅੰਕਲ ਜੀ, ਹੋਰ ਸਾਡੇ ਕੋਟਕਪੂਰੇ ਦੀਆਂ ਸ਼ਖਸੀਅਤਾਂ ਜੋ ਸਾਨੂੰ ਸਹਿਯੋਗ ਦਿੰਦੀਆਂ, ਉਹਨਾਂ ਦੇ ਸਹਿਯੋਗ ਨਾਲ ਅਸੀਂ ਹਰ ਮਹੀਨਾਵਾਰ ਇੱਥੇ ਲੰਗਰ ਲਗਾਉਂਦੇ ਹਾਂ। ਅਸੀਂ ਜੀ ਜਿੱਥੇ ਜਿੱਥੇ ਜਿੱਦਾਂ ਹੁਣ ਹੜ੍ਹ ਪੀੜਤਾਂ ਤੇ ਜੀ, ਜਾਂ ਜਿੱਥੇ ਜਿੱਥੇ ਸਾਡੀ ਟੀਮ ਨੂੰ ਆਵਾਜ਼ ਵੱਜਦੀ ਹੈ, ਸਾਡੇ ਕਲੱਬ ਨੂੰ ਆਵਾਜ਼ ਵੱਜਦੀ ਹੈ ਜੀ, ਕੋਲਜੀਤ ਅੰਕਲ ਜੀ, ਰਮਨ ਪ੍ਰਧਾਨ ਜੀ, ਹੋਰ ਸਾਡੇ ਜੋ ਯੂਥ ਦੇ ਮੈਂਬਰ ਨੇ ਜੀ, ਅਸੀਂ ਰਲ ਕੇ ਜਿੱਥੇ ਜਿੱਥੇ ਸਾਨੂੰ ਜਿੰਨਾ ਜਿੰਨਾ ਹੁੰਦਾ ਜੀ, ਅਸੀਂ ਉੱਥੇ ਜ਼ਰੂਰ ਜਾਂਦੇ ਹਾਂ। ਸਾਨੂੰ ਵੇਖ ਕੇ ਸਾਡੇ ਨਾਲ ਹੋਰ ਵੀ ਜੇ ਕੋਈ ਬੰਦੇ ਜੁੜਨਾ ਚਾਹੁੰਦੇ ਆ ਜੀ, ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਆ ਜੀ। ਸਾਡੇ ਸੰਸਥਾ ਨੂੰ ਕੋਈ ਸਹਿਯੋਗ ਦੇਣਾ ਚਾਹੁੰਦੇ ਆ ਤਾਂ ਜੀ, ਉਹ ਸਾਨੂੰ ਸੰਸਥਾ ਨੂੰ ਸਹਿਯੋਗ ਦੇ ਸਕਦੇ ਆ ਜੀ।